ਹੈਗੀਆਂ, ਉਹ ਓਪਨ ਦੇ ਵਿੱਚ ਭੱਜਣਗੀਆਂ। ਬਹੁਤ ਵਧੀਆ ਪ੍ਰਦਰਸ਼ਨ ਅੰਡਰ 14 ਕੁੜੀਆਂ, ਤਾੜੀਆਂ ਮਾਰ ਦਿਓ ਬਈ। ਬਹੁਤ ਫਰਕ ਨਾਲ ਕੁੜੀ ਅੱਗੇ ਜਾ ਰਹੀ ਹੈ, ਤਾੜੀਆਂ ਮਾਰ ਦਿਓ ਬਈ। ਅੰਡਰ 14 ਕੁੜੀਆਂ। ਰਾਜਵੀਰ ਸਟੇਜ ਤੇ ਆਵੇ, ਰਾਜਵੀਰ ਸੰਧੇ ਵਾਲਾ।
ਹੈ ਕਿੱਥੇ ਉਹ?
ਚਲੋ ਬੱਚੇ, ਰੇਸ ਕਲੀਅਰ ਕਰਨੀ, ਤਾੜੀਆਂ ਮਾਰ ਦਿਓ। ਬਲੈਕ ਸ਼ਰਟ ਪੁੱਤ, ਕਾਲੇ ਜੋਰ, ਕੋਈ ਨਾ ਕੋਈ ਨਾ, ਰੇਸ ਤਾਂ ਕਲੀਅਰ ਕਰਨੀ ਹੈ। ਕੋਈ ਗੱਲ ਨਹੀਂ, ਪੋਜੀਸ਼ਨ ਨਹੀਂ ਆਈ ਤਾਂ। ਭੱਜ ਲਾ ਪੁੱਤ, ਭੱਜ ਲਾ। ਚਲੋ ਰੈੱਡ ਸ਼ਰਟ ਬੇਟਾ, ਵਾਕੇ ਵਾਕੇ ਦੌੜ ਲੱਗੇ। ਇੱਕ ਭੈਣ ਜੀ ਬੇਨਤੀ ਹੈ ਕਿ ਟਰੈਕ ਤੋਂ ਇੱਧਰ ਹੋ ਜਾਈਏ, ਬੇਨਤੀ ਹੱਥ ਬੰਨ੍ਹ ਕੇ।
ਜਿਹੜਾ ਕੋਈ ਨਾਲ ਭੱਜੂਗਾ, ਉਹਦੇ ਬੱਚੇ ਨੂੰ ਡਿਸਕੁਆਲੀਫਾਈ ਕੀਤਾ ਜਾਊਗਾ। ਜਿਹੜਾ ਕੋਈ ਬੱਚੇ ਦੇ ਨਾਲ ਭੱਜਿਆ, ਉਹਦੇ ਬੱਚੇ ਨੂੰ ਡਿਸਕੁਆਲੀਫਾਈ ਕੀਤਾ ਜਾਊਗਾ। ਜੇ ਸੈਕਿੰਡ ਰੇਸ 'ਚ ਭੱਜਿਆ ਤਾਂ ਪੂਰੀ ਟੀਮ ਮੈਚ ਹੈ, ਪੂਰੀ ਟੀਮ ਹੀ, ਚਾਹੇ ਬੰਦਾ ਫਸਟ ਆਇਆ ਹੋਵੇ, ਫੇਰ ਨਾ ਕਿਉਂ। ਬਹੁਤ ਬੁਰਾ ਲੱਗਦਾ ਬਈ, ਐਥਲੀਟ ਹੋ ਕੇ ਆਪਾਂ ਐਂ ਕਰਦੇ।
ਡਬਲ ਨਾ ਹੋ ਜਾਏ, ਮੈਂ ਦੇਖ ਲਈ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਟਰੈਕ ਦੇ ਵਿੱਚ ਨਾ ਤੁਰੇ ਫਿਰੋ, ਕਿਉਂਕਿ ਮੈਨੂੰ ਲੱਗਦਾ ਕੁੜੀਆਂ ਦੀ ਸੈਕਿੰਡ ਲਾਸਟ ਹੀਟ ਹੈਗੀ ਹੈ। ਸੋ ਸਾਰੇ ਖਿਡਾਰੀ ਧਿਆਨ ਦਿਓ, ਜਿਹੜੇ ਖਿਡਾਰੀਆਂ ਦੀਆਂ ਰੇਸਾਂ ਖਤਮ ਹੋ ਚੁੱਕੀਆਂ, ਕਿਰਪਾ ਕਰਕੇ ਬੱਚੇ ਸਟੇਜ ਤੇ ਪਹੁੰਚਾ ਦਿੱਤੇ ਜਾਣ। ਸੇਫਟੀ ਪਹਿਨਣਾ ਚਾਹੀਦਾ ਬੱਚੇ ਨੂੰ, ਸਟੇਜ ਤੇ ਪਹੁੰਚਾ ਦਿੱਤੇ ਜਾਣ, ਜਿੰਨਾਂ ਜਿਨ੍ਹਾਂ ਦੀ ਰੇਸਾਂ ਪੂਰੇ ਹੋਈ, ਕਿਉਂਕਿ ਆਪਣੇ ਓਪਨ ਵਾਲੇ ਖਿਡਾਰੀਆਂ ਨੇ ਦੌੜਨਾ ਤੇ ਆਪਣਾ ਚੈਸਟ ਨੰਬਰ ਲਾ ਕੇ ਦੌੜਨਾ, ਤੇ ਜਿਹਦੇ ਕੋਲੇ ਵੱਧ ਬੱਚੇ ਹੈਗੇ ਆ, ਸਟੇਜ ਤੇ ਜ਼ਰੂਰ ਪਹੁੰਚਾ ਦਿੱਤੇ ਜਾਣ। ਅੰਡਰ 14 ਲੜਕੀਆਂ ਹੀਟ ਬਿਲਕੁਲ ਹੈ।
ਥੱਲੇ ਆ ਜਾਣਾ ਸੀ ਨਾ, ਜ਼ਰੂਰੀ ਨਹੀਂ ਆਪਾਂ ਤਾਂ ਨਹੀਂ ਜਾਣਾ, ਥੱਲੇ ਆ ਜਾਣਾ ਇੱਕਦਮ। ਆ ਮੋੜ ਮੋੜ ਕੇ। ਬੱਚੇ, ਪਹਿਲੇ ਬੱਚੇ ਗਿਣੋ। ਆਪਣੇ ਵੀ ਲਿਆਓ।
Okay, okay, okay. ਉਹ ਫਿਕਰ ਨਾ ਕਰ ਬਾਈ, ਚੱਕਰ ਕੋਈ ਨਹੀਂ। ਤੂੰ ਆ ਜੀ। ਤੇ ਸੱਟ ਕਿੰਨੀ ਕੁ ਆ?
ਇਹ ਵੀ ਲਵਾਉਣੀ ਹੈ। ਪਹਿਲਾਂ ਮੈਂ ਉੱਥੇ ਜਾਇਆ ਦਵਾਈ ਦਵਾ ਕੇ ਤੇ।